ਸਾਰੇ ਹੀ ਧਰਮਾਂ ਨੂੰ ਫਤਿਹ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੁਣਾਂਗੇ ਗੁਰਮੁਖ ਸਿੰਘ ਜੀਆਂ ਪਾਸੋਂ ਬਾਬਾ ਬੁੱਢਾ ਜੀ ਬਾਰੇ ਜੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਆਪ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਨੂੰ ਸਾਜਿਆ ਤੇ ਉਹਨਾਂ ਤੇ ਸਾਰੀ ਜ਼ਿੰਦਗੀ ਇੰਨੀ ਵਧੀਆ ਸੇਵਾ ਲਈ ਜੀ। ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚ ਛੇਵੇਂ ਪਾਤਸ਼ਾਹ ਸੀਗੇ ਤੇ ਸੰਗਤ ਉਹਨਾਂ ਨੂੰ ਲੱਭਦੀ ਸੀਗੀ ਜੀ, ਬਾਬਾ ਬੁੱਢਾ ਜੀ ਸਾਰੀ ਸੰਗਤ ਨੂੰ ਲੈ ਕੇ ਉੱਥੇ ਪਹੁੰਚੇ ਸੀਗੇ ਜੀ। ਇੱਦਾਂ ਹੀ ਤੁਸੀਂ ਕੋਈ ਵੀ ਗੁਰੂ ਪੀਰਾਂ ਬਾਰੇ ਕਿਸੇ ਦੀ ਵੀ ਕਥਾ ਸੁਣਨਾ ਚਾਹੁੰਦੇ ਹੋ ਜੀ, ਤੁਸੀਂ ਸਾਨੂੰ ਫੋਨ ਕਰਕੇ ਜਾਂ ਕਮੈਂਟਸ ਵਿੱਚ ਸਾਨੂੰ ਦੱਸ ਸਕਦੇ ਹੋ ਜੀ। ਅਸੀਂ ਉਹ ਗੁਰੂ ਪੀਰਾਂ ਪੈਗੰਬਰਾਂ 'ਤੇ ਉਹਨਾਂ 'ਤੇ ਵੀਡੀਓ ਬਣਾ ਦੇਵਾਂਗੇ ਜੀ, ਉਹਨਾਂ ਦੀ ਵਧੀਆ ਕੋਈ ਸਾਖੀ ਤੁਹਾਨੂੰ ਸੁਣਾਵਾਂਗੇ ਜੀ। ਅਤੇ ਆਪਾਂ ਅੱਜ ਦੀ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਇੱਕ ਬਹੁਤ ਵਧੀਆ ਗੱਲ ਦੱਸਾਂਗੇ, ਉਹ ਵੀ ਤੁਸੀਂ ਜ਼ਰੂਰ ਸੁਣਿਓ। ਅਤੇ ਪਹਿਲਾਂ ਆਪਾਂ ਬਾਬਾ ਬੁੱਢਾ ਜੀ ਬਾਰੇ ਆਪ ਗੁਰਮੁਖ ਸਿੰਘ ਜੀ ਪਾਸੋਂ ਸ਼ਰਵਣ ਕਰਦੇ ਹਾਂ ਜੀ। ਆਓ ਜੀ ਵੀਡੀਓ ਸ਼ੁਰੂ ਕਰੀਏ।
ਤੇ ਆਪਣੇ ਵਿਦਵਾਨ ਸੀ ਜਿਹੜੇ ਪੁਰਾਣੇ ਪਹਿਲਾਂ ਹਨਾ, ਜਿਵੇਂ ਬਾਬਾ ਬੁੱਢਾ ਜੀ ਹੋਏ ਨੇ, ਕਿਉਂਕਿ ਛੋਟੀ ਉਮਰ ਤੋਂ ਬਾਬਾ ਬੁੱਢਾ ਤਾਂ ਹੀ ਪਿਆ, ਨਹੀਂ ਕਿਸੇ ਦਾ ਬੁੱਢਾ ਨਹੀਂ ਪਿਆ ਕਿਸੇ ਦੇ ਵਿੱਚ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਛੇਵਿਆਂ ਤੱਕ ਰਹੇ ਨੇ, ਕਿੰਨੇ ਸਾਲ ਰਹਿ ਗਏ ਦੇਖ ਲਾ। ਇਹਨਾਂ ਨੂੰ ਛੇਵਿਆਂ ਤੱਕ ਤਿਲਕ ਕੀਤਾ ਛੇਵੇਂ ਪਾਤਸ਼ਾਹ ਹਰਗੋਬਿੰਦ ਜੀ ਮਹਾਰਾਜ ਜੀ, ਤੇ ਉਸ ਕਰਕੇ ਉਹ ਬੁੱਢੇ ਸੀਗੇ, ਮਹਾਰਾਜ ਜੀ ਨੇ ਬਣਾਏ ਸੀ ਹਨਾ, ਬਾਬੇ ਨਾਨਕ ਦੇ ਬਣਾਏ ਹੋਏ ਸੀਗੇ। ਉਮਰ ਤਾਂ ਇਹਨਾਂ ਦੀ ਸਾਰੀ ਪਹਿਲਾਂ ਪੰਦਰਾਂ ਸੋਲਾਂ ਸਾਲ ਦੀ, ਉਹ ਡੰਗਰ ਚਾਰਦੇ ਹੁੰਦੇ ਸੀਗੇ। ਫਿਰ ਉਹ ਕਹਿੰਦੇ ਬਾਬਾ ਬੁੱਢਾ ਜੀ ਆਉਂਦਾ, ਮਹਾਰਾਜ ਜੀ ਬੈਠੇ ਸੀ ਉਪਦੇਸ਼ ਕਰਦੇ ਸੀਗੇ, ਤੇ ਇਹ ਆ ਗਏ, ਕਹਿੰਦੇ ਮਹਾਰਾਜ ਜੀ ਸਾਨੂੰ ਜ਼ਿਮੀਂਦਾਰ ਪਿੰਡ ਵਾਲੇ ਕੁੱਟਦੇ ਨੇ ਵੀ ਸਾਡੀਆਂ ਮੱਝਾਂ ਚਾਰਾ ਖਾ ਗਈਆਂ ਉਹਨਾਂ ਦੀਆਂ। ਉਹ ਕਹਿੰਦੇ ਜੀ ਕੁੱਟਦੇ ਬਹੁਤ ਨੇ ਉਹ। ਮਹਾਰਾਜ ਜੀ ਕਹਿੰਦੇ ਬਹਿ ਜਾ, ਉਹਨਾਂ ਨੇ ਕੋਲ ਬਿਠਾ ਕੇ ਉਹ ਜਦੋਂ ਆਏ ਉਹ ਮਾਲਕ, ਉਹ ਕਹਿੰਦੇ ਜੀ ਇੱਥੇ ਵੀ ਇੱਕ ਜਵਾਕ ਆਇਆ ਵੀ ਉਹ ਡੰਗਰ ਛੱਡ ਕੇ ਪਤਾ ਨੀ ਕੀ ਕਰ ਏਦਾਂ ਨੁਕਸਾਨ ਹੋ ਗਿਆ। ਉਹ ਕਹਿੰਦੇ ਭਾਈ ਇੱਥੇ ਮਤਲਬ ਕੋਈ ਜਵਾਨ ਜਾਂ ਬੁੱਢਾ ਬੱਚਾ ਤਾਂ ਆਇਆ ਨੀ। ਉਹ ਕਹਿੰਦੇ ਇੱਕ ਆਹ ਬੁੱਢਾ ਬੈਠਾ ਸਾਡੇ ਕੋਲ, ਉਹਦੇ ਮੂੰਹ ਤੇ ਹੱਥ ਫੇਰ ਕੇ ਮਹਾਰਾਜ ਜੀ ਨੇ ਉਹਨੂੰ ਬੁੱਢਾ ਬਣਾਤਾ ਮਹਾਰਾਜ ਜੀ ਨੇ, ਬਾਬਾ ਬੁੱਢਾ ਜੀ ਨੇ। ਫਿਰ ਬਾਬਾ ਬੁੱਢਾ ਜੀ ਕਹਿੰਦੇ ਅਹ ਕਹਿੰਦੇ ਮਹਾਰਾਜ ਜੀ ਵੀ ਤੁਸੀਂ ਤਾਂ ਮੈਨੂੰ ਹੁਣੇ ਬੁੱਢਾ ਬਣਾਤਾ, ਮੈਂ ਤਾਂ ਮਰ ਜਾਊਂ। ਹੁੰਦਾ ਹੀ ਆ ਜਵਾਕ ਨੂੰ ਵੀ ਜਵਾਨੀ ਆ। ਮਹਾਰਾਜ ਜੀ ਕਹਿੰਦੇ ਵੀ ਹਲੇ ਤਾਂ ਬਹੁਤ ਕੰਮ ਕਰਨੇ ਨੇ, ਇਹ ਤਾਂ ਹੀ ਤੈਨੂੰ ਹੁਣ ਬੁੱਢਾ ਬਣਾਤਾ, ਜਵਾਨੀ ਬਚਪਨ ਕੱਢਤੀ। ਮਹਾਰਾਜ ਜੀ ਕਹਿੰਦੇ ਵੀ ਠੀਕ ਆ। ਬਾਬਾ ਬੁੱਢਾ ਜੀ ਕਹਿੰਦੇ ਕਹਿੰਦੇ ਜੇ ਤੁਹਾਡੇ ਹੁਕਮ 'ਚ ਹੋਵੇ, ਕਹਿੰਦੇ ਵੀ ਜੋ ਕੁਛ ਅਸੀਂ ਕਰੀਏ। ਤੇ ਪਹਿਲੇ ਗ੍ਰੰਥੀ ਸੀਗੇ ਬਾਬਾ ਬੁੱਢਾ ਜੀ, ਉਹਨਾਂ ਨੇ ਮਹਾਰਾਜ ਦਾ ਸਰੀਰ ਚੱਕ ਕੇ ਸਿਰ ਤੇ ਉਹਨਾਂ ਨੇ ਹੁਕਮਨਾਮਾ ਲੈ ਕੇ ਪ੍ਰਕਾਸ਼ ਕਰਾ ਕੇ ਅੰਤ ਤੱਕ ਸਮਾਪਤੀ ਬਾਬਾ ਬੁੱਢਾ ਜੀ ਨੇ। ਪਹਿਲੇ ਗੁਰੂ ਗ੍ਰੰਥ ਸਾਹਿਬ ਸੀ ਜਿਹੜੇ ਨਾ, ਉਹ ਪੰਜਵਿਆਂ ਨੇ ਲਿਖੇ ਸੀਗੇ।
ਤੇ ਇਹ ਸੀ ਜੀ ਅੱਜ ਸੋਮਵਾਰ ਦੇ ਦਿਨ ਇੱਕ ਹੋਰ ਠੰਡੇ ਸੋਮੇ ਬਾਬਾ ਬੁੱਢਾ ਜੀ ਦੀ ਕਥਾ। ਤੇ ਜੀ ਇੱਕ ਮੈਂ ਤੁਹਾਨੂੰ ਬੜੀ ਹੀ ਖਾਸ ਚੀਜ਼ ਦੱਸਣਾ ਚਾਹੁੰਦਾ ਹਾਂ। ਗੁਰਮੁਖ ਸਿੰਘ ਜੀ ਨੇ ਐਲਾਨ ਕੀਤਾ ਹੈ ਕਿ ਕੋਈ ਵੀ ਬੰਦਾ ਜਿਹੜਾ ਕਿ ਕਹਿੰਦਾ ਹੋਵੇ ਅਸੀਂ ਰੱਬ ਦੇਖਣਾ ਚਾਹੁੰਦੇ ਆ, ਕੋਈ ਦੇਵੀ ਦੇਵਤਾ ਦੇ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਆ, ਹੈ ਨਾ, ਜਾਂ ਕੋਈ ਭੂਤ ਪ੍ਰੇਤ ਵੀ ਦੇਖਣਾ ਚਾਹੁੰਦਾ ਹੋਵੇ ਤਾਂ ਉਹਨੂੰ ਵੀ ਆਪਾਂ ਦਿਖਾਵਾਂਗੇ। ਅਤੇ ਇੱਦਾਂ ਦਾ ਐਲਾਨ ਤੁਸੀਂ ਕਦੇ ਕਿਸੇ ਪਾਸੋਂ ਸੁਣਿਆ ਨਹੀਂ ਹੋਣਾ।
ਤੇ ਇਸ ਕਰਕੇ ਜਿਹੜਾ ਵੀ ਕੋਈ ਇੱਛੁਕ ਹੋਵੇ ਜੀ, ਕੋਈ ਦਰਸ਼ਨ ਕਰਨਾ ਹੋਵੇ ਕਿਸੇ ਦੇਵੀ ਦੇਵਤਾ ਦੇ ਤੁਸੀਂ, ਹੈ ਨਾ ਜੀ, ਕੋਈ ਕਹਿੰਦਾ ਹੋਵੇ ਅਸੀਂ ਰੱਬ ਨੂੰ ਦੇਖਣਾ ਮਿਲਣਾ, ਤਾਂ ਤੁਸੀਂ ਗੁਰਮੁਖ ਸਿੰਘ ਜੀਆਂ ਪਾਸੋਂ ਜਿਹੜਾ ਸਾਡਾ ਨੰਬਰ ਚੱਲਦਾ ਰਹਿੰਦਾ ਜੀ, ਉਹਦੇ 'ਤੇ ਸੰਪਰਕ ਕਰ ਸਕਦੇ ਹੋ ਜੀ। ਅਤੇ ਇੱਕ ਤੁਹਾਨੂੰ ਹੋਰ ਦੱਸ ਦਈਏ ਜੀ, ਜਿਹੜਾ ਰੋਜ਼ ਰਾਹੂ ਕਾਲ ਚੱਲਦਾ, ਜਿਵੇਂ ਸ਼ਨੀਵਾਰ ਨੂੰ ਨੌ ਵਜੇ 'ਤੇ ਸਾਢੇ ਦਸ ਤੱਕ ਉਹਨੇ ਪੱਕਾ ਚੱਲਣਾ ਹੁੰਦਾ ਜੀ। ਇਹ ਰਾਹੂ ਕਾਲ ਵਿੱਚ ਕਹਿ ਲਓ ਜਪ ਤਪ ਦਾਨ ਪੁੰਨ ਕਰਿਆ ਵਧੀਆ ਨਹੀਂ ਮੰਨਿਆ ਜਾਂਦਾ। ਤਾਂ ਕਰਕੇ ਜੇ ਤੁਸੀਂ ਕੋਈ ਵਧੀਆ ਕੰਮ ਕਰਦੇ ਹੋ, ਥੋੜ੍ਹਾ ਜਿਹਾ ਇਹ ਇੱਦਾਂ ਕਾਲਾਂ ਦਾ ਵੀ ਧਿਆਨ ਰੱਖਿਆ ਕਰੋ ਜੀ। ਅਤੇ ਹਰ ਦਿਨ ਇਹ ਕਾਲ ਅੱਗੇ ਹੁੰਦਾ ਰਹਿੰਦਾ ਜੀ ਡੇਢ ਘੰਟੇ। ਅਤੇ ਜਿਹੜਾ ਵੀ ਤੁਸੀਂ ਕੋਈ ਵਧੀਆ ਕੰਮ ਕਰਨਾ ਹੋਵੇ, ਕੋਸ਼ਿਸ਼ ਕਰਿਆ ਕਰੋ ਵੀ ਇਹ ਕਾਲ 'ਚ ਨਾ ਕਰੋ। ਪਰ ਜਿਵੇਂ ਕਿ ਜਿਹੜਾ ਜੀ ਸੂਰਜ ਆ, ਉਹਨੇ ਨਿੱਤ ਚੜ੍ਹਨਾ, ਉਹ ਕਾਲ ਦੇਖ ਕੇ ਨਹੀਂ ਚੜ੍ਹਦਾ ਬਈ ਰਾਹੂ ਕਾਲ ਚੱਲਦਾ ਮੈਂ ਨਾ ਚੜ੍ਹਾਂ, ਹੈ ਨਾ। ਜਿਹੜਾ ਕੰਮ ਕਰਨੇ ਵਾਲਾ ਜ਼ਰੂਰੀ ਆ, ਹੈ ਨਾ, ਵਧੀਆ ਤੁਸੀਂ ਕਰਨਾ, ਉਹ ਤੁਸੀਂ ਕਰੋ, ਆਪਣੇ ਗੁਰਾਂ 'ਤੇ ਛੱਡ ਕੇ ਕਰ ਦਿਉ। ਅਤੇ ਇਹ ਸੀ ਜੀ ਅੱਜ ਦੀ ਵੀਡੀਓ, ਅਤੇ ਆਪਾਂ ਹੁਣ ਸਮਾਪਤੀ ਕਰ ਰਹੇ ਹਾਂ ਜੀ। ਸਾਰੇ ਹੀ ਧਰਮਾਂ ਨੂੰ ਫਤਿਹ। ਜੈ ਸ਼ਨੀਦੇਵ, ਜੈ ਚੰਦਰਦੇਵ, ਓਮ ਸਮ ਚੰਦਰਾਏ ਨਮः।